ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਮਿੱਤਰੋ। ਪਹੁੰਚ ਚੁੱਕੇ ਹਾਂ ਮੰਡੀ ਜਗਰਾਉਂ, ਚੰਗੀ ਸ਼ਾਨਦਾਰ ਮੰਡੀ ਪੰਜਾਬ ਦੀ। ਚੰਗੇ ਦੁਧਾਰੂ ਪਸ਼ੂ ਤੇ ਕੁਆਲਿਟੀ ਮਿਲਕ ਵਾਲੇ ਆਉਂਦੇ ਆ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੀ ਕਦੋਂ ਵੀ ਖਰੀਦਦਾਰੀ ਕਰਨੀ ਹੈ, ਮਿਲਕ ਰਿਕਾਰਡ ਜਾਂ ਟਿੱਪ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਪੈਸੇ ਲਾਉਂਦੇ ਤੁਹਾਡਾ ਫਰਜ਼ ਬਣਦਾ। ਤੇ ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਜੀ?
ਠੀਕ ਆ ਜੀ, ਵਧੀਆ ਜੀ।
ਕੀ ਨਾਮ ਹੈ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ। ਕਿਹੜਾ ਪਿੰਡ ਹੈ?
ਖਾਰਾ ਜੀ।
ਖਾਰਾ, ਜ਼ਿਲ੍ਹਾ?
ਫਰੀਦਕੋਟ ਜੀ।
ਫਰੀਦਕੋਟ ਹੈ। ਤੇ ਮੋਬਾਈਲ ਨੰਬਰ ਕੀ ਆਪ ਜੀ ਦਾ?
6239 ਜੀ।
ਹਾਂਜੀ।
42782।
ਠੀਕ ਹੈ ਜੀ। ਇੱਕ ਮੈਂ ਮੀਣੀ ਮੱਝ ਲੈਣ ਦੀ ਫਿਰ ਆਪਾਂ।
ਹਾਂਜੀ।
ਕਿੰਨਵਾਂ ਸੂਆ ਬਈ ਇਹ?
ਇਹ ਤੀਜਾ ਸੂਆ ਜੀ।
ਤੇ ਕਿੰਨਾ ਮਿਲਕ ਸਹੀ ਹੋਣਾ ਇਸ ਮੌਕੇ?
ਸਹੀ ਮਿਲਕ ਇਸ ਟਾਈਮ 15 ਲੀਟਰ ਹੈ ਜੀ।
15 ਕਿੱਲੋ ਰੈਡੀ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਸੂਆ, ਕਿੰਨੇ ਕੁ ਸਮਾਂ ਹੋ ਗਿਆ ਉਸ ਸੂਈ ਨੂੰ, 20 ਦਿਨ ਦਾ ਜਾਂ ਮਹੀਨੇ ਦਾ?
ਨਹੀਂ ਜੀ, ਸੂਈ ਨੂੰ ਹੋ ਗਿਆ ਜੀ, ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਮਹੀਨੇ ਉੱਪਰ ਹੋ ਗਿਆ। ਹਾਂਜੀ। ਕੱਟੀ ਆ?
ਕੱਟੀ ਹੈ ਜੀ।
ਤੇ ਖੋਲ ਕੇ ਤੋਰ ਕੇ ਵਿਖਾਈਏ।
ਹਾਂਜੀ।
ਲਓ ਮਿੱਤਰੋ, 15 ਕਿੱਲੋ ਰੈਡੀ ਬਿਲਕੁਲ।
ਹਾਂਜੀ, ਬਿਲਕੁਲ।
ਠੀਕ ਹੈ, 15 ਕਿੱਲੋ ਰੈਡੀ ਆ ਤੇ ਚੰਗੀ ਸੋਹਣੀ ਅਡਰ ਕੁਆਲਿਟੀ ਕਰਮਾਂ ਵਾਲੀ ਤਿਆਰ ਕਰੀ ਬੈਠੀ ਆ। ਮੀਣੀ ਆ, ਸੂਆ ਤੀਜਾ ਬਾਈ ਦੱਸਦਾ ਕਿ ਮਹੀਨਾ ਸਵਾ ਮਹੀਨਾ ਹੋ ਗਿਆ ਉਹ ਬੱਚੇ ਨੂੰ, ਦੇਖ ਸਕਦੇ ਹੋ। ਕਰ ਲਓ ਚੈੱਕ, ਲਾਇਓ ਬਾਈ। ਸਿੰਗ ਹਿਲਦੇ ਆ। ਤੇ ਕੀ ਬਾਈ ਇਹਦਾ ਮੁੱਲ ਕਰਦੇ ਆਪਾਂ?
ਮੁੱਲ ਇਹਦਾ 1.55 ਕਰਦੇ ਜੀ।
ਲਾਸਟ ਜਮਾ ਕਿੰਨੇ ਦੀ ਛੱਡ ਦਾਂਗੇ?
ਹਾਂ ਨਾ ਜੀ, 1.40 ਦੀ ਛੱਡ ਦਾਂਗੇ।
ਇਹ ਤੋਂ ਕੋਈ ਮਾਣ ਤਾਣ ਹੋਰ?
ਨਹੀਂ ਜੀ, ਇਸ ਤੋਂ ਮਾਣ ਤਾਣ ਨਹੀਂ।
Mobile number?
6239 ਜੀ, 42782।
ਲਓ ਭਾਈ ਮਿੱਤਰੋ, ਖਰੀਦਦਾਰੀ ਬਾਈ ਦਾ ਐਡਰੈਸ, ਪਿੰਡ ਸਭ ਕੁਝ ਕਰਵਾਤਾ, ਫੋਨ ਨੰਬਰ ਦੇ ਤਾਂ ਆਪ ਕਰ ਲਿਓ। ਸਾਡੇ ਚੈਨਲ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਤੇ ਸਪੋਰਟ ਕਰਿਆ ਕਰੋ। ਤੁਹਾਡੇ ਬਹੁਤ ਧੰਨਵਾਦੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇੰਨਾ ਤੁਸੀਂ ਪਿਆਰ ਸਤਿਕਾਰ ਬਖਸ਼ ਰਹੇ ਜੀ। ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।